ਅਸੀਂ ਅੱਗੇ ਕੈਂਪ ਲਾਇਆ ਸੀ, ਅੱਗੇ 400 ਸਾਈਕਲ ਵੰਡੀ ਸੀ, ਉਹ ਜਿਹੜੀ ਬੈਟਰੀ ਵਾਲੀ ਨਾ, ਹੁਣ ਫਿਰ ਦੇ ਦਿਆਂਗੇ।
MLA ਸਾਹਿਬ ਵਿਚਾਰਾ ਨਾ ਘਰੋਂ ਚੱਲਦਾ ਹੈ, ਉਹਦੇ ਤੇ ਆਉਂਦਾ ਸਤਸੰਗ।
ਹਾਂ, ਇਹਦੇ ਤੇ ਆਇਆ। ਆਧਾਰ ਕਾਰਡ ਕਿੰਨਾ ਰਹਿ ਗਿਆ?
ਨਹੀਂ ਕਰੋ, ਇਹਦਾ ਮਿਲ ਗਿਆ ਤਾਂ ਸਾਡੇ ਇੱਕੋ ਦਿਨ ਚ ਲੈ ਜਾਵਾਂਗਾ।
ਕੋਈ ਗੱਲ
ਨਹੀਂ, ਇੱਕੋ ਦਿਨ ਚ ਲੈ ਜਾਵਾਂਗਾ। ਇਹ ਤਾਂ ਕਾਗਜ਼ ਭੇਜ ਦਿਓ, ਮੇਰੀ ਗੱਲ ਸੁਣ, ਇਹਦਾ ਕਾਗਜ਼ ਭੇਜ ਦਿਓ ਤੇ ਬਠਿੰਡੇ ਜਾਓ, ਬਾਈਂਡ ਲੈ ਜਾਓ।
ਠੀਕ ਹੈ।
ਠੀਕ ਹੈ।
Thank you, thank you very much, ਬਹੁਤ ਸ਼ੁਕਰੀਆ ਯਾਰ। ਇਹਦੇ ਸਾਡੀ ਗੱਲ
ਇਹ ਜੇ MLA ਤੈਨੂੰ ਮਿਲਣੇ ਨਹੀਂ ਕਦੇ, ਆਪਾਂ ਨੂੰ ਆਏ ਨੇ।
ਨਾ, ਇਹਦੇ ਅੱਗੇ ਸਾਰਿਆਂ ਕੋਲ ਅਸੀਂ ਪੁੱਛਿਆ, ਕੋਈ ਨਹੀਂ, ਕਿਸੇ ਨੇ ਨਹੀਂ।
ਹੁਣ ਤੈਨੂੰ MLA ਸਾਹਿਬ ਨੇ ਕਹਿ ਤਾ
ਹੁਣ ਮਿਲ ਜਾਏਗੀ।
ਬਸ ਹੁਣ ਯਕੀਨ ਹੈ, ਹੁਣ ਯਕੀਨ ਹੈ। Thank you ਯਾਰ, ਇਹ ਮੈਨੂੰ ਪਤਾ ਕੋਈ ਨਹੀਂ ਸੀ ਐਡੇ ਵੱਡੇ MLA ਸਾਹਿਬ ਆਵਣ ਨੇ।
MLA ਸਾਹਿਬ ਠੀਕ ਹੈ ਜੀ।
ਠੀਕ ਹੈ, ਬਸ ਬਸ ਇਹੋ ਕੰਮ ਸੀ, ਹੋਰ ਕੋਈ
ਕਰਾ ਦੇ ਇਹਦਾ ਸਰਟੀਫਿਕੇਟ ਭੇਜ।
ਮੈਂ ਕਰਵਾ
ਇੱਕ ਇਹਦਾ ਆਧਾਰ ਕਾਰਡ। ਅਸੀਂ ਅੱਗੇ ਕੈਂਪ ਲਾਇਆ ਸੀ, ਅੱਗੇ 400 ਸਾਈਕਲ ਵੰਡੀ ਸੀ, ਉਹ ਜਿਹੜੀ ਬੈਟਰੀ ਵਾਲੀ ਨਾ, ਹੁਣ ਫਿਰ ਦੇ ਦਿਆਂਗੇ।
MLA ਸਾਹਿਬ ਵਿਚਾਰਾ ਨਾ ਘਰੋਂ ਚੱਲਦਾ ਹੈ, ਉਹਦੇ ਤੇ ਆਉਂਦਾ ਸਤਸੰਗ।
ਹਾਂ, ਇਹਦੇ ਤੇ ਆਇਆ। ਆਧਾਰ ਕਾਰਡ ਕਿੰਨਾ ਰਹਿ ਗਿਆ?
ਨਹੀਂ ਕਰੋ, ਇਹਦਾ ਮਿਲ ਗਿਆ ਤਾਂ ਸਾਡੇ ਇੱਕੋ ਦਿਨ ਚ ਲੈ ਜਾਵਾਂਗਾ।
ਕੋਈ ਗੱਲ
ਨਹੀਂ, ਇੱਕੋ ਦਿਨ ਚ ਲੈ ਜਾਵਾਂਗਾ। ਇਹ ਤਾਂ ਕਾਗਜ਼ ਭੇਜ ਦਿਓ, ਮੇਰੀ ਗੱਲ ਸੁਣ, ਇਹਦਾ ਕਾਗਜ਼ ਭੇਜ ਦਿਓ ਤੇ ਬਠਿੰਡੇ ਜਾਓ, ਬਾਈਂਡ ਲੈ ਜਾਓ।
ਠੀਕ ਹੈ।
ਠੀਕ।
ਠੀਕ ਹੈ।
Thank you, thank you very much, ਬਹੁਤ ਸ਼ੁਕਰੀਆ ਯਾਰ। ਇਹਦੇ ਸਾਡੀ ਗੱਲ
ਇਹ ਜੇ MLA ਤੈਨੂੰ ਮਿਲਣੇ ਨਹੀਂ ਕਦੇ, ਆਪਾਂ ਨੂੰ ਆਏ ਨੇ।
ਨਾ, ਇਹਦੇ ਅੱਗੇ ਸਾਰਿਆਂ ਕੋਲ ਅਸੀਂ ਪੁੱਛਿਆ, ਕੋਈ ਨਹੀਂ, ਕਿਸੇ ਨੇ ਨਹੀਂ।
ਹੁਣ ਤੈਨੂੰ MLA ਸਾਹਿਬ ਨੇ ਕਹਿ ਤਾ
ਹੁਣ ਮਿਲ ਜਾਏਗੀ।
ਬਸ ਹੁਣ ਯਕੀਨ ਹੈ, ਹੁਣ ਯਕੀਨ ਹੈ। Thank you ਯਾਰ, ਇਹ ਮੈਨੂੰ ਪਤਾ ਕੋਈ ਨਹੀਂ ਸੀ ਐਡੇ ਵੱਡੇ MLA ਸਾਹਿਬ ਆਵਣ ਨੇ।
MLA ਸਾਹਿਬ ਠੀਕ ਹੈ ਜੀ।
ਠੀਕ ਹੈ, ਬਸ ਬਸ ਇਹੋ ਕੰਮ ਸੀ, ਹੋਰ ਕੋਈ
ਕਰਾ ਦੇ ਇਹਦਾ ਸਰਟੀਫਿਕੇਟ ਭੇਜ।
ਮੈਂ ਕਰਵਾ
ਇੱਕ ਇਹਦਾ ਆਧਾਰ ਕਾਰਡ। ਅਸੀਂ ਅੱਗੇ ਕੈਂਪ ਲਾਇਆ ਸੀ, ਅੱਗੇ 400 ਸਾਈਕਲ ਵੰਡੀ ਸੀ, ਉਹ ਜਿਹੜੀ ਬੈਟਰੀ ਵਾਲੀ ਨਾ, ਹੁਣ ਫਿਰ ਦੇ ਦਿਆਂਗੇ।
MLA ਸਾਹਿਬ ਵਿਚਾਰਾ ਨਾ ਘਰੋਂ ਚੱਲਦਾ ਹੈ, ਉਹਦੇ ਤੇ ਆਉਂਦਾ ਸਤਸੰਗ।
ਹਾਂ, ਇਹਦੇ ਤੇ ਆਇਆ। ਆਧਾਰ ਕਾਰਡ ਕਿੰਨਾ ਰਹਿ ਗਿਆ?
ਨਹੀਂ ਕਰੋ, ਇਹਦਾ ਮਿਲ ਗਿਆ ਤਾਂ ਸਾਡੇ ਇੱਕੋ ਦਿਨ ਚ ਲੈ ਜਾਵਾਂਗਾ।
ਕੋਈ ਗੱਲ
ਨਹੀਂ, ਇੱਕੋ ਦਿਨ ਚ ਲੈ ਜਾਵਾਂਗਾ। ਇਹ ਤਾਂ ਕਾਗਜ਼ ਭੇਜ ਦਿਓ, ਮੇਰੀ ਗੱਲ ਸੁਣ, ਇਹਦਾ ਕਾਗਜ਼ ਭੇਜ ਦਿਓ ਤੇ ਬਠਿੰਡੇ ਜਾਓ, ਬਾਈਂਡ ਲੈ ਜਾਓ।
ਠੀਕ ਹੈ।
ਠੀਕ।
ਠੀਕ ਹੈ।
Thank you, thank you very much, ਬਹੁਤ ਸ਼ੁਕਰੀਆ ਯਾਰ। ਇਹਦੇ ਸਾਡੀ ਗੱਲ
ਇਹ ਜੇ MLA ਤੈਨੂੰ ਮਿਲਣੇ ਨਹੀਂ ਕਦੇ, ਆਪਾਂ ਨੂੰ ਆਏ ਨੇ।
ਨਾ, ਇਹਦੇ ਅੱਗੇ ਸਾਰਿਆਂ ਕੋਲ ਅਸੀਂ ਪੁੱਛਿਆ, ਕੋਈ ਨਹੀਂ, ਕਿਸੇ ਨੇ ਨਹੀਂ।
ਹੁਣ ਤੈਨੂੰ MLA ਸਾਹਿਬ ਨੇ ਕਹਿ ਤਾ
ਹੁਣ ਮਿਲ ਜਾਏਗੀ।
ਬਸ ਹੁਣ ਯਕੀਨ ਹੈ, ਹੁਣ ਯਕੀਨ ਹੈ। Thank you ਯਾਰ, ਇਹ ਮੈਨੂੰ ਪਤਾ ਕੋਈ ਨਹੀਂ ਸੀ ਐਡੇ ਵੱਡੇ MLA ਸਾਹਿਬ ਆਵਣ ਨੇ।
MLA ਸਾਹਿਬ ਠੀਕ ਹੈ ਜੀ।
ਠੀਕ ਹੈ, ਬਸ ਬਸ ਇਹੋ ਕੰਮ ਸੀ, ਹੋਰ ਕੋਈ
ਕਰਾ ਦੇ ਇਹਦਾ ਸਰਟੀਫਿਕੇਟ ਭੇਜ।
ਮੈਂ ਕਰਵਾ
ਇੱਕ ਇਹਦਾ ਆਧਾਰ ਕਾਰਡ। ਅਸੀਂ ਅੱਗੇ ਕੈਂਪ ਲਾਇਆ ਸੀ, ਅੱਗੇ 400 ਸਾਈਕਲ ਵੰਡੀ ਸੀ, ਉਹ ਜਿਹੜੀ ਬੈਟਰੀ ਵਾਲੀ ਨਾ, ਹੁਣ ਫਿਰ ਦੇ ਦਿਆਂਗੇ।
MLA ਸਾਹਿਬ ਵਿਚਾਰਾ ਨਾ ਘਰੋਂ ਚੱਲਦਾ ਹੈ, ਉਹਦੇ ਤੇ ਆਉਂਦਾ ਸਤਸੰਗ।
ਹਾਂ, ਇਹਦੇ ਤੇ ਆਇਆ। ਆਧਾਰ ਕਾਰਡ ਕਿੰਨਾ ਰਹਿ ਗਿਆ?
ਨਹੀਂ ਕਰੋ, ਇਹਦਾ ਮਿਲ ਗਿਆ ਤਾਂ ਸਾਡੇ ਇੱਕੋ ਦਿਨ ਚ ਲੈ ਜਾਵਾਂਗਾ।
ਕੋਈ ਗੱਲ
ਨਹੀਂ, ਇੱਕੋ ਦਿਨ ਚ ਲੈ ਜਾਵਾਂਗਾ। ਇਹ ਤਾਂ ਕਾਗਜ਼ ਭੇਜ ਦਿਓ, ਮੇਰੀ ਗੱਲ ਸੁਣ, ਇਹਦਾ ਕਾਗਜ਼ ਭੇਜ ਦਿਓ ਤੇ ਬਠਿੰਡੇ ਜਾਓ, ਬਾਈਂਡ ਲੈ ਜਾਓ।
ਠੀਕ ਹੈ।
ਠੀਕ।
ਠੀਕ ਹੈ।
Thank you, thank you very much, ਬਹੁਤ ਸ਼ੁਕਰੀਆ ਯਾਰ। ਇਹਦੇ ਸਾਡੀ ਗੱਲ
ਇਹ ਜੇ MLA ਤੈਨੂੰ ਮਿਲਣੇ ਨਹੀਂ ਕਦੇ, ਆਪਾਂ ਨੂੰ ਆਏ ਨੇ।
ਨਾ, ਇਹਦੇ ਅੱਗੇ ਸਾਰਿਆਂ ਕੋਲ ਅਸੀਂ ਪੁੱਛਿਆ, ਕੋਈ ਨਹੀਂ, ਕਿਸੇ ਨੇ ਨਹੀਂ।
ਹੁਣ ਤੈਨੂੰ MLA ਸਾਹਿਬ ਨੇ ਕਹਿ ਤਾ
ਹੁਣ ਮਿਲ ਜਾਏਗੀ।
ਬਸ ਹੁਣ ਯਕੀਨ ਹੈ, ਹੁਣ ਯਕੀਨ ਹੈ। Thank you ਯਾਰ, ਇਹ ਮੈਨੂੰ ਪਤਾ ਕੋਈ ਨਹੀਂ ਸੀ।
ਐਡੇ ਵੱਡੇ MLA ਸਾਹਿਬ ਆਵਣ ਨੇ।
MLA ਸਾਹਿਬ ਠੀਕ ਹੈ ਜੀ।
ਠੀਕ ਹੈ, ਬਸ ਬਸ ਇਹੋ ਕੰਮ ਸੀ, ਹੋਰ ਕੋਈ
ਕਰਾ ਦੇ ਇਹਦਾ ਸਰਟੀਫਿਕੇਟ ਭੇਜ।
ਮੈਂ ਕਰਵਾ
ਇੱਕ ਇਹਦਾ ਆਧਾਰ ਕਾਰਡ।